ਇਹਨੇ ਤਾਂ ਲੈ ਲਿਆ ਮੈਨੂੰ, ਰੋਜ਼ ਮੱਥਾ ਮਾਰਨਾ ਪੈਂਦਾ ਹੈ। ਇਹ ਤਾਂ ਮੈਨੂੰ ਬਿਮਾਰ ਕਰਕੇ ਛੱਡੂ।
ਨੀ ਭੈਣੇ, ਤੂੰ ਫਿਰ ਕਿਹੜਾ ਮੇਰੀ ਗੱਲ ਮੰਨਦੀ ਏ? ਤੈਨੂੰ ਚੰਗਾ ਭਲਾ ਤੇ ਕਿਹਾ ਸੀ, ਇਹਦਾ ਘੋਗਾ ਚਿੱਤ ਕਰ ਦੇ, ਸਾਰਾ ਕੰਮ ਹੀ ਨਿਬੜ ਜੂ।
ਨੀ ਤੂੰ ਤਾਂ ਕਹਿਤਾ ਵੀ ਇਹਦਾ ਘੋਗਾ ਚਿੱਤ ਕਰ ਦੇ, ਨਾ ਇਹੋ ਜਿਹਾ ਕੰਮ ਕਰਨਾ ਕਿਤੇ ਆਸਾਨ ਪਿਆ?
ਨੀ ਆਸਾਨ ਨੂੰ ਕੀ ਏ, ਜੇ ਕੰਮ ਕਰਨਾ ਹੋਵੇ ਨਾ ਸਭ ਕੁਝ ਹੋ ਜਾਂਦਾ ਹੈ। ਪਰ ਬੰਦਾ ਕਰਨ ਵਾਲਾ ਚਾਹੀਦਾ ਹੈ।
ਨੀ ਨਾ ਨਾ, ਐਡਾ ਕਦਮ ਨਹੀਂ ਚੱਕਣਾ ਆਪਾਂ। ਊਂ ਕਿਹੜਾ ਆਪਾਂ ਉਹਦੇ ਨਾਲ ਘੱਟ ਗੁਜ਼ਾਰਦੇ ਆਂ, ਮਰਨ ਤੋਂ ਵੀ ਵੱਧ ਕਰਦੇ ਆਂ। ਸਾਰਾ ਦਿਨ ਤਾਂ ਸੂਲੀ ਤੇ ਟੰਗੀ ਰੱਖ ਦਿਆਂਗੇ, ਰੋਜ਼ ਤਾਂ ਆਪਾਂ ਉਹਦੀ ਲਾਹ ਪਾ ਕਰਦੇ ਆਂ, ਸਾਹ ਉਹਨੂੰ ਆਪਾਂ ਕੱਢਣ ਨਹੀਂ ਦਿੰਦੇ। ਹੋਰ ਦੱਸ ਆਪਾਂ ਨੂੰ ਕੀ ਚਾਹੀਦਾ? ਨਾਲੇ ਮਰ ਕੇ ਤਾਂ ਬੰਦੇ ਦਾ ਇੱਕ ਦਿਨ ਚ ਖਹਿੜਾ ਛੁੱਟ ਜਾਂਦਾ ਹੈ। ਆਪਾਂ ਤਾਂ ਉਹਨੂੰ ਰੋਜ਼ ਮਾਰਦੇ ਆਂ।
ਨੀ ਮੈਂ ਤਾਂ ਤਾਂ ਕਹਿੰਦੀ ਸੀ, ਜੇ ਕਿਤੇ ਇਹਦਾ ਜੂੜ ਵੱਢਿਆ ਜਾਵੇ, ਤੇਰੇ ਮੁੰਡੇ ਨੂੰ ਮੈਂ ਵਧੀਆ ਰਿਸ਼ਤਾ ਕਰਾ ਦੂੰ। ਅੱਗੇ ਅੱਗੇ ਉਮਰ ਹੋਈ ਜਾਂਦੀ ਏ, ਫਿਰ ਉਹ ਵੀ ਨਹੀਂ ਹੋਣਾ। ਨਾਲੇ ਤੇਰੇ ਸਾਹਮਣੇ ਦੇਖ ਲੈ, ਇੰਨੇ ਸਾਲ ਵਿਆਹ ਨੂੰ ਹੋ ਗਏ, ਕੋਈ ਬਾਲ ਨਹੀਂ ਬੱਚਾ ਨਹੀਂ। ਜੇ ਕਿਤੇ ਉਹ ਵੀ ਹੁੰਦਾ ਤਾਂ ਵੀ ਆਪਾਂ ਇਹਨੂੰ ਸਹਿ ਲੈਂਦੇ। ਨੀ ਤੂੰ ਅੱਗੇ ਦਾ ਤੇ ਸੋਚ, ਫਿਰ ਜੇ ਕੋਈ ਬਾਲ ਬੱਚਾ ਨਾ ਹੋਇਆ ਫਿਰ ਆਪਾਂ ਕੀ ਕਰਾਂਗੇ? ਫਿਰ ਤੂੰ ਆਪਦੇ ਮੂੰਹ ਨਾਲ ਹੀ ਕਹੇਂਗੀ ਵੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ ਦੇ, ਉਦੋਂ ਹੋਣਾ ਨਹੀਂ।
ਨੀ ਗੱਲਾਂ ਤਾਂ ਭੈਣੇ ਤੇਰੀਆਂ ਸਾਰੀਆਂ ਠੀਕ ਨੇ, ਪਰ ਮੈਂ ਹੁਣੇ ਤੋਂ ਖਹਿੜਾ ਛਡਾ ਨਹੀਂ ਸਕਦੀ, ਕਿਉਂਕਿ ਮੁੰਡਾ ਤਾਂ ਇਹਦੇ ਨਾਲ ਹੈ। ਜੇ ਕਿਤੇ ਮੁੰਡਾ ਆਪਣੇ ਪੱਖ 'ਚ ਹੁੰਦਾ ਫੇਰ ਨਹੀਂ ਸੀ ਆਹ ਕੰਮ ਕਰਨ ਲੱਗੇ ਆਪਾਂ ਦੇਰ ਲਾਉਣੀ, ਮਿੰਟ 'ਚ ਕਰ ਦੇਣਾ ਸੀ। ਹੁਣ ਤਾਂ ਨਾਲੇ ਜੇ ਇਹਨੂੰ ਊਂ ਵੀ ਕੋਈ 19 21 ਹੋ ਗਈ ਨਾ, ਮੁੰਡੇ ਨੇ ਸਿੱਧਾ ਆਪਣੇ ਤੇ ਸ਼ੱਕ ਕਰਨਾ ਹੈ ਵੀ ਇਹਨਾਂ ਨੇ ਕਰਿਆ ਹੋਊਗਾ। ਜਿਹੜੇ ਹਿਸਾਬ ਨਾਲ ਹੈਪੀ ਮੇਰੇ ਨਾਲ ਉਹਦੇ ਗੱਲ ਕਰਕੇ ਗਿਆ ਨਾ, ਮੈਂ ਉਹਦੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਿਆ ਵੀ ਮੁੰਡਾ ਇਹਦੀ ਗੱਲ ਥੱਲੇ ਨਹੀਂ ਡਿੱਗਣ ਦਿੰਦਾ।
ਹਾਂ ਭੈਣੇ, ਗੱਲ ਤਾਂ ਤੇਰੀ ਠੀਕ ਹੈ। ਕੱਲ ਜਦੋਂ ਹੈਪੀ ਚੱਲਿਆ ਸੀ, ਮੈਂ ਉਹਨੂੰ ਹਸਪਤਾਲ ਵਾਲੀ ਗੱਲ ਪੁੱਛੀ ਸੀ।